ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਗੋਰਾ ਰੱਬੋਂ ਕਬੱਡੀ ਕਮੈਂਟੇਟਰ। ਅੱਜ ਪਹੁੰਚੇ ਅਸੀਂ ਰਾੜਾ ਸਾਹਿਬ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਘਣਗਸ ਪਿੰਡ, ਕਿਉਂਕਿ ਜਦੋਂ ਰਾੜਾ ਸਾਹਿਬ ਪਾਵਨ ਪਵਿੱਤਰ ਧਰਤੀ ਦੀ ਗੱਲ ਤੁਰਦੀ ਹੈ, ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਉਹਨਾਂ ਦੇ ਚਰਨਾਂ ਦੀ ਚੱਪਾ ਚੱਪਾ ਛੋਹ ਪ੍ਰਾਪਤ ਧਰਤੀ ਹੈ। ਲਾਗੇ ਹੀ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਘਣਗਸ ਪਿੰਡ, ਤੇ ਅੱਜ ਅਸੀਂ ਉਸ ਨਗਰ ਦੇ ਵਿੱਚ ਆਏ ਹਾਂ ਤੇ ਜਿੱਥੋਂ ਦਾ ਇੱਕ ਬਹੁਤ ਵਧੀਆ ਸੁੰਦਰ ਆਵਾਜ਼ ਦਾ ਮਾਲਕ ਜਿਹੜਾ ਸਾਡਾ ਵੀਰ ਇੱਕ ਗਰੀਬੀ ਕਾਰਨ ਬੜਾ ਅਲੋਪ ਰਹਿ ਗਿਆ। ਜੇ ਭਰਾ ਨੇ ਸਾਡੇ ਨੇ ਸਿੰਗਿੰਗ ਦੇ ਵਿੱਚ ਬਹੁਤ ਵੱਡਾ ਨਾਮ ਕਮਾ ਸਕਦਾ ਸੀ, ਪਰ ਜਿਹੜੀ ਉਹ ਅੱਜ ਤੱਕ ਕਿਸੇ ਨੇ ਇਨਸਾਨ ਨੇ ਉਹਦੀ ਜਿਹੜੀ ਬਾਂਹ ਨਹੀਂ ਫੜੀ। ਮੈਂ ਤੁਹਾਡੇ ਰੂਬਰੂ ਕਰਵਾਉਣ ਜਾ ਰਿਹਾ ਬਹੁਤ ਪਿਆਰਾ ਵੀਰ ਹੈ ਕੁਲਦੀਪ ਸਿੰਘ ਘਣਗਸ। ਕੁਲਦੀਪ ਬਾਈ ਜੀ, ਸਾਡੇ ਚੈਨਲ ਵੱਲੋਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚੈਨਲ ਸੇਵਕ ਚੌਵੀ ਜੀ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਆਪ ਜੀ ਨੇ ਰੱਬ ਵਰਗੇ ਸਰੋਤਿਆਂ ਅੱਗੇ ਮੈਨੂੰ ਰੂਬਰੂ ਕੀਤਾ। ਆਪ ਜੀ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਦੀਪ ਜੀ, ਗੱਲ ਕਰਾਂਗੇ ਆਪਾਂ ਜਿਹੜਾ ਪਹਿਲਾ ਸਵਾਲ ਆ ਆਪਣਾ ਵੀ ਜਿਹੜੀ ਇਹ ਸਿੰਗਿੰਗ ਦੀ ਤੁਹਾਡੀ ਲਾਈਨ ਆ, ਵੀ ਇਸ ਲਾਈਨ ਦੇ ਵਿੱਚ ਤੁਹਾਨੂੰ ਲੈ ਕੇ ਆਉਣ ਵਾਲਾ ਕਿਹੜਾ ਇਨਸਾਨ ਆ, ਵੀ ਕਿਹੜੇ ਇਨਸਾਨ ਨੇ ਤੁਹਾਨੂੰ ਇਸ ਗਾਇਕੀ ਦੀਆਂ ਬਰੀਕੀਆਂ ਦੱਸੀਆਂ? ਉਸ ਆਪਣੇ ਗੁਰੂ ਦਾ ਜਾਂ ਕਿਸੇ ਪਰਿਵਾਰ ਦੇ ਵਿੱਚ ਕਈ ਵਾਰ ਇਦਾਂ ਹੁੰਦਾ ਨਾ ਵੀ ਜਿਹੜੇ ਗੁਰੂ ਹੁੰਦੇ ਨੇ ਪਰਿਵਾਰ ਦੇ ਵਿੱਚੋਂ ਹੀ ਬਣ ਜਾਂਦੇ ਆ, ਮਾਤਾ ਪਿਤਾ ਤੋਂ ਵੱਡਾ ਕੋਈ ਗੁਰੂ ਨਹੀਂ ਹੁੰਦਾ।
ਬਿਲਕੁਲ ਜੀ।
ਕਈ ਵਾਰ ਪਰਿਵਾਰ ਦੇ ਵਿੱਚੋਂ ਕੋਈ ਇਦਾਂ ਦਾ ਇਨਸਾਨ ਹੁੰਦਾ ਵੀ ਉਹਦੀ ਹੱਲਾਸ਼ੇਰੀ ਹੁੰਦੀ ਆ, ਉਹਦੀਆਂ ਦੁਆਵਾਂ ਹੁੰਦੀਆਂ ਨੇ, ਬੰਦਾ ਉਦਾਂ ਹੀ ਉਹਦੀਆਂ ਦੁਆਵਾਂ ਦੇ ਨਾਲ, ਉਹਦੀਆਂ ਹੱਲਾਸ਼ੇਰੀਆਂ ਦੇ ਨਾਲ ਤਰੱਕੀ ਕਰ ਜਾਂਦਾ। ਤੁਹਾਨੂੰ ਇਸ ਸਿੰਗਿੰਗ ਦੀ ਲਾਈਨ ਦੇ ਵਿੱਚ ਲੈ ਕੇ ਆਉਣ ਵਾਲਾ ਕੌਣ ਇਨਸਾਨ ਆ ਜੀ?
ਸਭ ਤੋਂ ਪਹਿਲਾਂ ਜੀ ਮੇਰੇ ਫਾਦਰ ਸਾਹਿਬ ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਜੀ, ਉਹ ਪਹਿਲਾਂ ਜਦੋਂ ਡਰਾਮਾ ਖੇਡਦੇ ਹੁੰਦੇ ਸੀਗੇ ਉਹਨਾਂ ਦੇ ਵਿੱਚੋਂ ਪਲੇਬੈਕ ਸਿੰਗਰ ਦਾ ਕੰਮ ਕਰਦੇ ਸੀਗੇ।
ਹਾਂਜੀ।
ਤੇ ਵੈਸੇ ਮੈਂ ਬਹੁਤ ਛੋਟਾ ਸੀ, ਉਹਨਾਂ ਨੇ ਜਦੋਂ ਛੱਡਤਾ ਸੀ, ਸਾਡੇ ਬਜ਼ੁਰਗਾਂ ਨੇ ਦੱਸਿਆ ਤੇ ਵੀ ਉਹ ਇਦਾਂ ਕਰਦੇ ਹੁੰਦੇ ਸੀ।
ਹਾਂਜੀ
ਤੇ ਫਿਰ ਉਹਨਾਂ ਨੇ ਜਦੋਂ ਘਰਾਂ ਦੇ ਵਿੱਚ ਆਪਾਂ ਸ਼ੌਂਕ ਹੁੰਦਾ ਰਿਕਾਰਡ ਵਜਾਉਣੇ, ਉਹਨਾਂ ਨੇ ਯਮਲਾ ਜੀ ਦੇ ਰਿਕਾਰਡ ਵਜਾਣੇ, ਮਾਣਕ ਸਾਹਿਬ ਦੇ ਰਿਕਾਰਡ ਵਜਾਣੇ, ਜਾਣੀ ਜੋ ਉਸ ਟਾਈਮ ਦੇ ਸਿੰਗਰ ਸੀਗੇ ਮੈਂ ਸੁਣਦਾ ਹੁੰਦਾ ਸੀਗਾ।
ਹਾਂਜੀ।
ਤੇ ਉਸ ਤੋਂ ਬਾਅਦ ਉਹ ਮੇਰੀ ਜ਼ੁਬਾਨ 'ਤੇ ਚੜ੍ਹੇ ਤੇ ਉਸ ਤੋਂ ਬਾਅਦ ਮੈਨੂੰ ਚੇਟਕ ਲੱਗੀ ਇਸ ਚੀਜ਼ ਦੀ।
ਹਾਂਜੀ।
ਚੇਟਕ ਲੱਗਣ ਤੋਂ ਬਾਅਦ ਜੀ ਤੇ ਹੌਲੀ ਹੌਲੀ ਅੱਗੇ ਵੱਧਦਾ ਗਿਆ। ਤੇ ਫਿਰ ਸਾਡੇ ਨੇ ਕਾਫੀ ਸਾਲ ਪਹਿਲਾਂ ਸ਼ਹੀਦ ਭਗਤ ਸਿੰਘ ਜੀ ਦਾ ਡਰਾਮਾ ਖੇਡਿਆ ਗਿਆ ਸੀਗਾ ਪਿੰਡ, ਤੇ ਉੱਥੇ ਮੈਨੂੰ ਮੌਕਾ ਮਿਲਿਆ ਇੱਕ ਗਾਉਣ ਦਾ।
ਹਾਂਜੀ। ਹਾਂਜੀ।
ਤੇ ਉੱਥੋਂ ਮੈਨੂੰ ਫਿਰ ਕਾਫੀ ਜੋ ਸੂਝਵਾਨ ਸਾਡੇ ਵੀਰ ਜੀ ਮਨ ਮਨਜੀਤ ਘਣਗਸ ਸੀ, ਉਹਨਾਂ ਨੇ ਵੀ ਸੁਣਿਆ, ਕਾਫੀ ਹੋਰ ਨੇ ਵੀ ਸੁਣਿਆ, ਹੌਸਲਾ ਦਿੱਤਾ ਵੀ ਤੂੰ ਅੱਗੇ ਵੱਧ ਸਕਦਾ।
ਹਾਂਜੀ।
ਤੇ ਉੱਥੋਂ ਮੈਨੂੰ ਰਾਹ ਪੈ ਗਿਆ ਜੀ ਮੈਂ।
ਕੁਲਦੀਪ ਵੀਰ, ਜੇ ਗੱਲ ਕਰੀਏ ਵੀ ਜਿਹੜਾ ਤੁਸੀਂ ਕਿਹਾ ਵੀ ਮੈਂ ਡਰਾਮੇ ਦੇ ਵਿੱਚ ਮੈਨੂੰ ਪਹਿਲੀ ਵਾਰ ਮੌਕਾ ਮਿਲਿਆ, ਕਿੰਨਾ ਕੁ ਟਾਈਮ ਪਹਿਲਾਂ ਦੀ ਗੱਲ ਆ ਜੀ?
ਹਾਂਜੀ ਹਾਂਜੀ। ਇਹ ਤਕਰੀਬਨ ਜੀ ਉੱਨੀ ਸੌ ਅਠਾਨਵੇਂ ਦੀ ਗੱਲ ਹੈ ਜੀ।
ਉੱਨੀ ਸੌ ਅਠਾਨਵੇਂ ਤੋਂ ਲੈ ਕੇ ਹੁਣ ਤੱਕ ਤੁਸੀਂ ਕਿੰਨੇ ਕੁ ਪ੍ਰੋਗਰਾਮ ਲਾ ਚੁੱਕੇ ਹੋ, ਜਾਗਰਣ ਜਾਂ ਹੋਰ ਵੀ?
ਜਾਗਰਣ ਤਕਰੀਬਨ ਜੀ ਜਦ ਤੋਂ ਪਹਿਲਾਂ ਤਾਂ ਸ਼ੁਰੂਆਤ ਤੇ ਤਾਂ ਦੋ ਚਾਰ ਸਾਲ ਪੰਜ ਸਾਲ ਐਦਾਂ ਹੀ ਜਾਣੀ ਰਹੇ, ਕਿਉਂਕਿ ਨਾ ਕੁਝ ਪਤਾ ਸੀ ਸੰਗੀਤ ਬਾਰੇ, ਨਾ ਕੋਈ ਜਾਣਕਾਰੀ ਸੀਗੀ, ਤੇ ਬਾਕੀ ਕਿਸੇ ਨੇ ਹਜੇ ਬਾਂਹ ਵੀ ਨਹੀਂ ਫੜੀ ਸੀ।
ਹਾਂਜੀ, ਹਾਂਜੀ।
ਤੇ ਦੂਸਰਾ ਤੇ ਘਰ ਦੇ ਵਿੱਚ ਮੈਂ ਵੱਡਾ ਹੋਣ ਕਰਕੇ ਵੀ ਜ਼ਿੰਮੇਵਾਰੀਆਂ ਮੇਰੇ ਤੇ ਸੀਗੀਆਂ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਅੱਗੇ ਵੱਧਦਾ ਗਿਆ ਵੱਧਦਾ ਗਿਆ, ਤੇ ਜਾਣੀ ਕਹਿਣ ਦਾ ਮਤਲਬ ਵੀ ਦੋ ਹਜ਼ਾਰ ਦੋ ਜਾਂ ਤਿੰਨ ਤੋਂ ਬਹੁਤ ਹੀ ਪ੍ਰੋਗਰਾਮ ਲੱਗ ਗਏ ਮਾਤਾ ਰਾਣੀ ਦੀ ਕਿਰਪਾ ਨਾਲ, ਤੇ ਜਾਗਰਣ ਵੀ ਬਹੁਤ ਲੱਗ ਗਏ, ਮੇਲੇ ਵੀ ਬਹੁਤ ਲੱਗ ਗਏ।
ਹਾਂਜੀ। ਤੇ ਜਿੱਦਾਂ ਤੁਸੀਂ ਕੁਲਦੀਪ ਜੀ ਦੱਸਿਆ ਵੀ ਉੱਨੀ ਸਨ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਹੁਣ ਤੱਕ ਮੈਂ ਸਿੰਗਿੰਗ ਲਾਈਨ ਦੇ ਵਿੱਚ ਮਤਲਬ ਮਹਾਮਾਈ ਦੀ ਸੇਵਾ ਕਰਦਾ ਆ ਰਿਹਾ, ਕੋਈ Song ਆਪਣਾ ਰਿਲੀਜ਼ ਹੋਇਆ Song?
Song ਜੀ ਮੇਰੇ ਗੁਰੂ ਰਵਿਦਾਸ ਜੀ ਦੇ ਦੋ ਰਿਲੀਜ਼ ਹੋਏ ਨੇ।
ਹਾਂਜੀ।
ਜਨਮ ਦਿਨ ਤੇ ਗੁਰੂ ਰਵਿਦਾਸ ਜੀ ਦੇ। ਇੱਕ ਹੋਇਆ ਪਿਛਲੇ ਸਾਲ, ਉਹ ਵੀ ਸਾਡੇ ਸਰਪੰਚ ਸਾਹਿਬ ਨੇ ਬਾਂਹ ਫੜੀ ਮੇਰੀ, ਉਹਨਾਂ ਨੇ ਦੇਖਿਆ ਜੋ ਵੀ ਉਹਨਾਂ ਨੇ ਅੱਗੇ ਮੈਨੂੰ ਕੀਤਾ। ਤੇ ਪਹਿਲਾ ਗੀਤ ਸੀਗਾ ਅਮਨ ਅੱਤਰੀ ਜੀ ਦਾ ਲਿਖਿਆ ਹੋਇਆ, ਤੇ ਬਾਈ ਗੁਰੀ ਘਣਗਸ ਜੀ ਦਾ, ਇਹਨਾਂ ਦਾ ਵੀ ਧੰਨਵਾਦ ਆ ਬਹੁਤ, ਉਹਦੇ ਵਿੱਚ ਬਹੁਤ ਸਹਿਯੋਗ ਆ, ਤੇ ਸਾਰਾ ਸਰਪੰਚ ਸਾਹਿਬ ਨੇ ਜੋ ਵੀ ਖਰਚਾ ਪਾਣੀ ਆਇਆ ਉਹਨਾਂ ਨੇ ਕੀਤਾ ਜੀ।
ਹਾਂਜੀ
ਸਾਡੇ ਮੌਜੂਦਾ ਸਰਪੰਚ ਸਾਹਿਬ ਨੇ ਸਰਦਾਰ ਸ਼ਰਨਜੀਤ ਸਿੰਘ ਜੀ ਪਿੰਡ।
ਜਿਵੇਂ ਕੁਲਦੀਪ ਜੀ ਤੁਸੀਂ ਦੱਸਿਆ ਵੀ ਮੇਰਾ ਪਹਿਲਾ Song ਬਾਬਾ ਰਵਿਦਾਸ ਜੀਆਂ ਤੇ ਮੈਂ ਲਿਖਿਆ ਤੇ ਮੈਂ ਗਾਇਆ, ਤੇ ਮਤਲਬ ਜਿਹੜਾ ਉਹ ਤੁਸੀਂ Song ਪਹਿਲਾਂ ਗਾਇਆ, ਕਿੰਨਾ ਕੁ ਪਿਆਰ ਮਿਲਿਆ ਸੰਗਤ ਵੱਲੋਂ?
ਹਾਂਜੀ।
ਕਿਉਂਕਿ ਜਿਹੜੀ ਸਾਡੀ ਸੰਗਤ ਆ, ਰੱਬ ਰੂਪੀ ਸੰਗਤ ਆਪਣੇ ਕੋਲੇ ਲਾਈਵ ਜੁੜੀ ਹੋਈ ਆ, ਸੰਗਤ ਚਾਹੁੰਦੀ ਆ ਵੀ ਜਦੋਂ ਕਿਸੇ ਗਾਇਕ ਦੀ ਇੰਟਰਵਿਊ ਕੀਤੀ ਜਾਵੇ ਤੇ ਉਹਨਾਂ ਕੋਲੋਂ ਸੁਣਿਆ ਜਾਵੇ ਤੇ ਤੁਹਾਡੀ ਕਿੱਦਾਂ ਦੀ ਆਵਾਜ਼ ਜਿਹੜੇ ਸਾਡੇ ਸਰੋਤੇ ਸੁਣਨਾ ਚਾਹੁੰਦੇ ਆ। ਜਿਹੜਾ ਤੁਹਾਡਾ ਉਹ ਪਹਿਲਾ Song ਆਇਆ ਬਾਬਾ ਰਵਿਦਾਸ ਜੀ ਵਾਲਾ, ਅੱਜ ਸਾਡੀ ਸੰਗਤ ਨੂੰ ਜ਼ਰੂਰ ਸੁਣਾਓ ਜੀ ਦੋ ਲਾਈਨਾਂ।
ਲੋ ਜੀ, ਮੈਂ ਸੁਣਾ ਰਿਹਾ ਜੀ। ਤਾਂ ਮਾਰੀ ਧਰਤੀ ਨੇ ਜਦੋਂ ਸੀ ਵਿੱਚ ਦਰਗਾਹ ਦੇ ਜਾ ਕੇ, ਤਾਂ ਮਾਰੀ ਧਰਤੀ ਨੇ ਜਦੋਂ ਸੀ ਵਿੱਚ ਦਰਗਾਹ ਦੇ ਜਾ ਕੇ, ਗੁਰੂ ਰਵਿਦਾਸ ਜੀ ਨੇ ਲੈ ਲਿਆ ਜਨਮ ਕਾਸ਼ੀ ਵਿੱਚ ਆ ਕੇ, ਗੁਰੂ ਰਵਿਦਾਸ ਜੀ ਨੇ ਲੈ ਲਿਆ ਜਨਮ ਕਾਸ਼ੀ ਵਿੱਚ ਆ ਕੇ। ਖੁਸ਼ੀਆਂ ਵਿੱਚ ਦੇਵਤਿਆਂ ਅੰਬਰੋਂ ਮਣ ਮਣ ਫੁੱਲ ਵਰਸਾਏ, ਰਲ ਮਿਲ ਕੇ ਪਰੀਆਂ ਨੇ ਰੱਜ ਕੇ ਗੀਤ ਖੁਸ਼ੀ ਦੇ ਗਾਏ, ਰਲ ਮਿਲ ਕੇ ਪਰੀਆਂ ਨੇ ਰੱਜ ਕੇ ਗੀਤ ਖੁਸ਼ੀ ਦੇ ਗਾਏ। ਘਰ ਮਾਤਾ ਕਲਸਾਂ ਦੇ ਘਰ ਮਾਤਾ ਕਲਸਾਂ ਦੇ ਸਭ ਨੇ ਦਿੱਤੀ ਵਧਾਈ ਜਾ ਕੇ, ਗੁਰੂ ਰਵਿਦਾਸ ਜੀ ਨੇ ਲੈ ਲਿਆ ਜਨਮ ਕਾਸ਼ੀ ਵਿੱਚ ਆ ਕੇ।
ਵਾਹ ਜੀ ਵਾਹ, ਇਹ ਨੇ ਕੁਲਦੀਪ ਸਿੰਘ ਜੀ। ਬਾਕੀ ਬੜੀ ਸੁੰਦਰ ਆਵਾਜ਼, ਸੁਰੀਲੀ ਆਵਾਜ਼ ਦੇ ਮਾਲਕ, ਜਿਨ੍ਹਾਂ ਦਾ ਪਹਿਲਾ Song ਆਇਆ ਸੀ ਬਾਬਾ ਰਵਿਦਾਸ ਜੀ, ਤੇ ਉਹ Song ਬਾਈ ਜੀ ਨੇ ਸੁਣਾਇਆ, ਬੜੀ ਸੋਹਣੀ ਆਵਾਜ਼, ਸੁੰਦਰ ਆਵਾਜ਼। ਜਿਹੜੇ ਸਾਡੇ ਭਰਾ ਐਨ ਆਰ I ਵੀਰ ਜਾਂ ਹੋਰ ਪਿੰਡਾਂ ਦੇ ਵਿੱਚੋਂ, ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਸੰਗਤ ਜਿਹੜੇ ਸਾਡੇ ਚੈਨਲ ਦੇ ਨਾਲ ਲਾਈਵ ਆਨੰਦ ਮਾਣਦੇ ਆ, ਕਿਉਂਕਿ ਸਾਡੀ ਬੇਨਤੀ ਹੱਥ ਬੰਨ੍ਹ ਕੇ ਇੱਕ ਬੇਨਤੀ ਆ ਭਰਾਵੋ, ਅੱਜ ਕੱਲ੍ਹ ਸਮਾਂ ਮਾਹੌਲ ਇਦਾਂ ਦਾ ਚੱਲਦਾ, ਬੰਦਾ ਰੱਜੇ ਹੋਏ ਨੂੰ ਰਜਾਉਂਦਾ। ਇੱਕ ਤਾਂ ਜਿਹੜਾ ਪਹਿਲੇ ਹੀ ਰੱਜਿਆ ਹੋਇਆ ਉਹਨੂੰ ਆਪਾਂ ਹੋਰ ਰਜਾਈ ਜਾਂਦੇ ਆ, ਕਿਉਂਕਿ ਇਦਾਂ ਦੀਆਂ ਜਿਹੜੀਆਂ ਫਨਕਾਰ ਆਵਾਜ਼ਾਂ ਨੇ ਜਿਹੜੀਆਂ ਉਹ ਘਰਾਂ ਦੇ ਵਿੱਚ ਰੁਲ ਜਾਂਦੀਆਂ ਨੇ। ਕਿਉਂਕਿ ਵੀਰ ਵੀਰ ਹੋਣ ਭਾਵੇਂ ਭੈਣਾਂ ਹੋਣ, ਜਿਨ੍ਹਾਂ ਦੇ ਸ਼ੌਕ ਵੱਖੋ ਵੱਖਰੇ ਨੇ। ਜਿਵੇਂ ਬਾਈ ਕੁਲਦੀਪ ਦੀ ਆਵਾਜ਼ ਤੁਹਾਨੂੰ ਸੁਣਾਈ ਹੈ, ਕਿੰਨੀ ਗੜਸਦਾਰ ਆਵਾਜ਼, ਕਿੰਨੀ ਸੁੰਦਰ ਤੇ ਸੁਰੀਲੀ ਆਵਾਜ਼ ਆ। ਪਰ ਇਹ ਜਿਹੜਾ ਬਾਈ ਹੈ ਸਾਡਾ, ਗਰੀਬੀ ਕਾਰਨ ਜਿਹੜੀ ਇਹਦੀ ਗਾਇਕੀ ਆ ਨਾ ਅਲੋਪ ਹੁੰਦੀ ਜਾ ਰਹੀ ਹੈ। ਜਿਹੜੇ ਐਨ ਆਰ I ਵੀਰ ਨੇ ਉਹਨਾਂ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਇੱਕ ਮੇਰਾ ਮੈਸੇਜ ਆ ਭਰਾਵੋ, ਕਿਉਂਕਿ ਬਾਈ ਦੇ ਘਰ ਅੱਜ ਆਇਆ, ਜਿਹੜੇ ਘਰ ਦੀ ਹਾਲਤ ਉਹ ਵੀ ਬੜੀ ਗੰਭੀਰ ਹੈ। ਗਾਇਕ ਆ, ਸੋਹਣੀ ਆਵਾਜ਼ ਆ, ਇੱਕ ਪਿੰਡਾਂ ਦੇ ਵਿੱਚ ਨਾ ਮਨਰੇਗਾ ਦਾ ਕੰਮ ਚੱਲਦਾ, ਕਿਉਂਕਿ ਹੈਂਡੀਕੈਪਟ ਵੀਰ ਹੈ। ਦੇਖੋ ਫੇਰ ਵੀ ਆਪਣੀ ਜਿਹੜੀ ਦਸਾਂ ਨਹੁੰ ਦੀ ਕਿਰਤ ਕਮਾਈ ਕਰ ਰਿਹਾ, ਮਨਰੇਗਾ ਦੇ ਵਿੱਚ ਬਤੌਰ ਕੰਮ ਵੀ ਕਰ ਰਿਹਾ। ਇਸ ਕਰਕੇ ਜਿਹੜੀ ਬੇਨਤੀ ਐਨ ਆਰ I ਵੀਰਾਂ ਨੂੰ ਵੀ ਜਿਹੜੀ ਇਦਾਂ ਦੀਆਂ ਆਵਾਜ਼ਾਂ ਨੇ ਸਾਡੇ ਪੰਜਾਬ ਦੀਆਂ, ਇਹ ਅਲੋਪ ਨਾ ਹੋ ਹੋ ਸਕਣ, ਇਹਨਾਂ ਨੂੰ ਪ੍ਰਮੋਟ ਬਾਈ ਜੀ ਕੀਤਾ ਜਾਵੇ, ਦਿਲੋਂ ਦਿਲੋਂ ਪ੍ਰਮੋਟ ਕੀਤਾ ਜਾਵੇ। ਤੁਹਾਡਾ ਜਾਣਾ ਕੁਝ ਨਹੀਂ, ਪਰ ਇਹਨਾਂ ਦੀ ਜਿਹੜੀ ਜ਼ਿੰਦਗੀ ਉਹ ਬਦਲ ਜਾ ਸਕਦੀ ਆ। ਇਹ ਸਾਡੇ ਕੁਲਦੀਪ ਸਿੰਘ ਜੀ ਘਣਗਸ ਸਾਹਿਬ ਬੜੀ ਸੁੰਦਰ ਤੇ ਆਵਾਜ਼ ਦੇ ਮਾਲਕ ਨੇ। ਬਾਈ ਕੁਲਦੀਪ ਜੀ, ਹੁਣ ਜਿਹੜੇ ਘਰ ਦੇ ਹਾਲਾਤ ਨੇ, ਕਿੱਦਾਂ ਦੀ ਜ਼ਿੰਦਗੀ 'ਚ ਗੁਜ਼ਰ ਰਹੇ ਹੋ?
ਬਾਈ ਜੀ ਸਮਝ ਲਓ ਵੀ ਸਟਰਗਲ ਤਾਂ ਸਾਰੇ ਹੀ ਕਰਦੇ ਨੇਗੇ, ਮਿਹਨਤ ਵੀ ਸਾਰੇ ਹੀ ਕਰਦੇ ਨੇਗੇ, ਕਿਸੇ ਨੂੰ ਜਾਣੀ ਸੌ ਪਰਸੈਂਟ ਉਹਦੇ ਵਿੱਚੋਂ ਮਿਲਦਾ ਨਹੀਂ ਹੁੰਦਾ। ਤੇ ਚਲੋ ਮਾ ਮਾਤਾ ਰਾਣੀ ਦੀ ਕਿਰਪਾ ਨਾਲ ਤੋਰੀ ਫੁਲਕਾ ਚੱਲੀ ਜਾ ਰਿਹਾ, ਪੈਸਾ ਆਈ ਜਾ ਰਿਹਾ ਤੇ ਜਾਈ ਜਾ ਰਿਹਾ, ਇਦਾਂ ਆਪਣਾ ਗੁਜ਼ਾਰਾ ਹੋ ਰਿਹਾ ਜੀ।
ਬਾਈ ਕੁਲਦੀਪ ਜੀ, ਕੁਲਦੀਪ ਘਣਗਸ ਜੀ, ਆਪਾਂ ਗੱਲ ਕਰੀਏ ਤੁਹਾਡੀ ਗਾਇਕੀ ਦੀ ਵੀ ਜਿਹੜੀ ਤੁਸੀਂ ਇਸ ਗਾਇਕੀ ਲਾਈਨ ਦੇ ਵਿੱਚ ਆਏ ਹੋ, ਤੇ ਤੁਸੀਂ ਕਿਸ ਗਾਇਕ ਨੂੰ ਦੇਖ ਕੇ ਇਸ ਗਾਇਕੀ ਲਾਈਨ ਦੇ ਵਿੱਚ ਆਏ ਵੀ ਗਾਇਆ ਵੀ ਮੈਂ ਵੀ ਇੱਕ ਗਾਇਕ ਬਣ ਸਕਦਾ, ਵੀ ਜੇ ਮਹਾਮਾਈ ਨੇ ਕਿਰਪਾ ਕਰਤੀ ਕੁਲਦੀਪ ਸਿੰਘ ਦਾ ਨਾਂ ਵੀ ਚਮਕ ਸਕਦਾ?
ਮੈਂ ਸਰ ਉਸਤਾਦ ਕੁਲਦੀਪ ਮਾਣਕ ਸਾਹਿਬ ਨੂੰ ਦੇਖ ਕੇ ਹੀ, ਉਹਨਾਂ ਨੂੰ ਫੋਲੋ ਕਰਦਾ ਕਰਦੇ ਇਸ ਲਾਈਨ ਦੇ ਵਿੱਚ ਆਇਆ ਤੇ ਮੈਨੂੰ ਉਹਨਾਂ ਦੀ ਗਾਇਕੀ ਬਹੁਤ ਪਿਆਰੀ ਲੱਗੀ, ਬਹੁਤ ਸੋਹਣੀ ਲੱਗੀ ਤੇ ਉਹਨਾਂ ਨੂੰ ਫੋਲੋ ਕਰਦਾ ਕਰਦਾ ਮੈਂ ਇਸ ਲਾਈਨ ਦੇ ਵਿੱਚ ਪਿਆ। ਤੇ ਬਾਕੀ ਹੁਣ ਜੋ ਪ੍ਰੋਗਰਾਮ ਲੱਗਦੇ ਆ, ਕਿਤੇ ਵੀ ਜਾਗਰਣ ਤੇ ਜਾਂਦੇ ਆ, ਸਾਡੇ ਉਸਤਾਦ ਜੀ ਨੇ ਹੁਣ ਸੁਰਿੰਦਰ ਬੱਬੂ ਜੀ ਮਿਊਜ਼ਿਕ ਡਾਇਰੈਕਟਰ, ਉਹ ਵੀ ਸਾਨੂੰ ਦੱਸ ਦਿੰਦੇ ਆ ਵੀ ਇੱਥੇ ਜਾਗਰਣ ਆ, ਤੁਸੀਂ ਆਇਓ, ਹਾਜ਼ਰੀ ਲਾਇਓ। ਪਰ ਸਾਨੂੰ ਸਰ ਇੱਕ ਭੇਂਟ ਦਾ ਹੀ ਟਾਈਮ ਮਿਲਦਾ, ਉਹ ਵੀ ਪਹਿਲਾਂ ਪਹਿਲਾਂ ਕਿ ਲੋਕਾਂ ਦਾ ਇਕੱਠ ਹੋ ਜਾਵੇ, ਤੇ ਉਸ ਤੋਂ ਬਾਅਦ ਦੂਸਰੇ ਸਿੰਗਰਾਂ ਨੂੰ ਮਿਲਦਾ। ਚਲੋ ਠੀਕ ਹੈ ਵਾ, ਆਪਣੀ ਜਗ੍ਹਾ ਦੂਸਰੇ ਸਿੰਗਰ ਵੀ ਠੀਕ ਨੇ, ਪਰ ਦੋ ਜਾਂ ਤਿੰਨ ਦਾ ਤਾਂ ਮਿਲਣਾ ਚਾਹੀਦਾ। ਤੇ ਇੱਕ ਭੇਂਟ ਦਾ ਹੀ ਟਾਈਮ ਮਿਲਦਾ ਤੇ ਕਈ ਵਾਰੀ ਦੂਰ ਵੀ ਜਾਂਦੇ ਆ, ਨੇੜੇ ਵੀ ਹੁੰਦੇ ਆ, ਤਾਂ ਇੰਨਾ ਕੋਈ ਰਿਸਪੌਂਸ ਨਹੀਂ ਦੇ ਰਿਹਾ ਹੁੰਦਾ। ਉਹ ਜਿਹਨੇ ਰਿਸਪੌਂਸ ਦੇਣ ਤਾਂ ਵਧੀਆ ਲੱਗੇ, ਸਾਨੂੰ ਵੀ ਵਧੀਆ ਲੱਗੇ ਗਾਉਣਾ ਵੀ ਹਾਂ ਅਸੀਂ ਕੁਛ ਗਾ ਕੇ ਆਏ ਹਾਂ, ਕੁਛ ਸਵਾਦ ਆਵੇ ਆਪ ਨੂੰ ਵੀ। ਉਦੋਂ ਨੂੰ ਪਤਾ ਹੀ ਵੀ ਇੱਕ ਭੇਂਟ ਨਾਲ ਤਾਂ ਗਲਾ ਹੀ ਮਸਾਂ ਖੁੱਲ੍ਹਦਾ।
ਤੇ ਕੁਲਦੀਪ ਜੀ, ਗੱਲ ਕਰੀਏ ਵੀ ਜਦੋਂ ਤੁਸੀਂ ਨਾ ਪ੍ਰੋਗਰਾਮ ਤੇ ਜਾਂਦੇ ਹੋ, ਭਾਵੇਂ ਕੋਈ ਡਰਾਮੇ ਤੇ ਜਾਂਦੇ ਹੋ, ਭਾਵੇਂ ਮਹਾਮਾਈ ਦੇ ਜਾਗਰਣ ਤੇ ਜਾਂਦੇ ਹੋ, ਤੇ ਫਿਰ ਤੁਹਾਨੂੰ ਕੌਣ ਲੈ ਕੇ ਜਾਂਦਾ, ਕਿਸ ਚੀਜ਼ ਤੇ ਜਾਂਦੇ ਹੋ ਜੀ ਤੁਸੀਂ?
ਮੇਰੇ ਕੋਲੇ ਆਪਣੇ ਐਕਟਿਵਾ ਜੀ, ਐਕਟਿਵਾ ਤੇ ਜਾਂਦਾ ਤੇ ਮੇਰੇ ਨਾਲ ਮੇਰੇ ਛੋਟਾ ਵੀਰ ਗੁਰੀ ਹੁੰਦਾ ਤੇ ਮੇਰੇ ਸਾਡੇ ਇੱਥੋਂ ਪ੍ਰਾਹੁਣਾ ਸਾਹਿਬ ਨੇ ਮੰਗਾ ਜੀ, ਉਹ ਨਾਲ ਜਾਂਦੇ ਨੇ ਕੋਰਸ ਤੇ, ਤੇ ਅਸੀਂ ਰਲ ਮਿਲ ਕੇ ਦੋਨੇ ਜਣੇ, ਦੋਨੇ ਤਿੰਨੇ ਜਣੇ ਅਸੀਂ ਰਲ ਮਿਲ ਕੇ ਆਪਣਾ ਪ੍ਰੋਗਰਾਮ ਪੇਸ਼ ਕਰਦੇ ਹਾਂ।
ਕੁਲਦੀਪ ਘਣਗਸ ਜੀ, ਜੇ ਜ਼ਿੰਦਗੀ ਦੇ ਵਿੱਚ ਗੱਲ ਕਰੀਏ ਨਾ ਵੀ ਤੁਸੀਂ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਲਾਏ, ਇਸ ਜ਼ਿੰਦਗੀ ਦੀ ਸਭ ਤੋਂ ਵਧੀਆ ਭੇਟ ਆਪਾਂ ਜਿਹੜੀ ਸੰਗਤ ਨੂੰ ਸੁਣਾਵਾਂਗੇ ਵੀ ਜਿਹੜੀ ਭੇਟ ਨੂੰ ਤੁਸੀਂ ਗਾ ਕੇ ਕਿਸੇ ਪਿੰਡ ਦੇ ਵਿੱਚ ਬੱਲੇ ਬੱਲੇ ਕਰਾਈ ਹੋਵੇ, ਉੱਥੋਂ ਦੀ ਕਮੇਟੀ ਵੱਲੋਂ ਤੁਹਾਨੂੰ ਮਾਣ ਸਤਿਕਾਰ ਮਿਲਿਆ ਹੋਵੇ, ਤੁਹਾਡੇ ਦਿਲ ਨੂੰ ਬੜਾ ਸਕੂਨ ਮਿਲਿਆ ਹੋਵੇ ਵੀ ਆਹ ਭੇਟ ਗਾ ਕੇ ਅੱਜ ਮੇਰੇ ਜਿਹੜਾ ਸਰੀਰ ਦਾ ਲੂੰ ਲੂੰ ਖੜਾ ਹੋ ਗਿਆ, ਵੀ ਉਹ ਭੇਟ ਜ਼ਰੂਰ ਸੰਗਤਾਂ ਨੂੰ ਸੁਣਾਓ।
ਭੇਟਾਂ ਤਾਂ ਸਰ ਬਹੁਤ ਨੇ, ਪਰ ਜੋ ਮੇਰੇ ਦਿਲ ਦੇ ਨੇੜੇ ਨੇ ਉਹਨਾਂ ਦੇ ਵਿੱਚੋਂ ਮੈਂ ਇੱਕ ਤੁਹਾਨੂੰ ਸੁਣਾਉਣਾ ਵਾਂ। ਹੋ ਉੱਚਿਆਂ ਪਹਾੜਾਂ ਵਾਲੀਏ ਮਾਤਾ ਰਾਣੀਏ ਤੇਰੇ ਦਰ ਆਵਾਂ, ਧੂੜ ਤੇਰੇ ਚਰਨਾਂ ਦੀ ਚੁੱਕ ਚੁੱਕ ਕੇ ਮੱਥੇ ਨੂੰ ਲਾਵਾਂ, ਧੂੜ ਤੇਰੇ ਚਰਨਾਂ ਦੀ ਚੁੱਕ ਚੁੱਕ ਕੇ ਮੱਥੇ ਨੂੰ ਲਾਵਾਂ, ਉੱਚਿਆਂ ਪਹਾੜਾਂ ਵਾਲੀਏ। ਜੈ ਹੋ ਮਾਤਾ ਚਿੰਤਪੁਰਨੀ, ਹੁਣ ਚਿੰਤਾ ਰਹੇ ਨਾ ਕੋਈ, ਜੈ ਜੈ ਮਾਤਾ ਨੈਣਾ ਦੇਵੀ ਦੀ, ਤੁਹਾਡੇ ਚਰਨਾਂ 'ਚ ਕਰਾਂ ਅਰਜ਼ੋਈ। ਧੰਨ ਮਾਤਾ ਸਰਸਵਤੀ, ਹੋ ਧੰਨ ਮਾਤਾ ਸਰਸਵਤੀ, ਤੈਨੂੰ ਨਿਉ ਨਿਉ ਕੇ ਸੀਸ ਝੁਕਾਵਾਂ, ਉੱਚਿਆਂ ਪਹਾੜਾਂ ਵਾਲੀਏ ਮਾਤਾ ਰਾਣੀਏ ਤੇਰੇ ਦਰ ਆਵਾਂ, ਧੂੜ ਤੇਰੇ ਚਰਨਾਂ ਦੀ ਚੁੱਕ ਚੁੱਕ ਕੇ ਮੱਥੇ ਨੂੰ ਲਾਵਾਂ, ਉੱਚਿਆਂ ਪਹਾੜਾਂ ਵਾਲੀਏ।
ਵਾਹ ਜੀ ਵਾਹ, ਇਹ ਕੁਲਦੀਪ ਸਿੰਘ ਜੀ ਸਾਡੇ, ਦੇਖੋ ਕਿੰਨੀ ਸੁੰਦਰ ਆਵਾਜ਼। ਤੇ ਸਾਰੇ ਭਰਾ, ਐਨ ਆਰ I ਵੀਰ, ਹੋਰ ਸਾਡੇ ਸਰੋਤੇ, ਸਾਰਿਆਂ ਨੂੰ ਬੇਨਤੀ ਫੇਰ ਦੁਬਾਰਾ ਇਹੀ ਕਰਦੇ ਆ ਵੀ ਵੀਰੇ, ਜਿਹੜੀ ਇਹ ਆਵਾਜ਼ ਆ ਨਾ, ਅਲੋਪ ਨਾ ਰਹਿ ਜਾਵੇ। ਇਸ ਆਵਾਜ਼ ਨੂੰ ਇੰਨਾ ਕੁ ਉੱਤੇ ਚੱਕ ਦਿਓ ਵੀ ਜਦੋਂ ਦੁਬਾਰੇ ਆਪਾਂ ਸਾਲ ਦੋ ਸਾਲ ਤੱਕ ਬਾਈ ਕੋਲ ਇੰਟਰਵਿਊ ਕਰਨ ਆਏ, ਅੱਜ ਪਤਾ ਲੱਗੇ ਵੀ ਕੁਲਦੀਪ ਸਿੰਘ ਘਣਗਸ ਦੀ ਜਿਹੜੀ ਕੋਠੀ ਅੱਜ ਮਹਾਮਾਈ ਨੇ ਇੰਨੀ ਕਿਰਪਾ ਕੀਤੀ ਹੈ, ਐਨ ਆਰ I ਭਰਾਵਾਂ ਨੇ ਕਿਰਪਾ ਕੀਤੀ ਹੈ, ਕਿਉਂਕਿ ਇਦਾਂ ਦੇ ਗਾਇਕਾਂ ਦੀ ਬਾਂਹ ਫੜਨ ਦੀ ਅੱਜ ਸਾਡੇ ਸਮਾਜ ਨੂੰ ਲੋੜ ਹੈ, ਕਿਉਂਕਿ ਇਦਾਂ ਦੇ ਜਿਹੜੇ ਗਾਇਕਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ, ਜੋ ਜਿਹੜੀਆਂ ਆਵਾਜ਼ਾਂ ਇਦਾਂ ਛੁਪੀਆਂ ਨਾ ਰਹਿ ਜਾਣ। ਕੁਲਦੀਪ ਸਿੰਘ ਦੀ ਸੁੰਦਰ ਆਵਾਜ਼, ਸੁੰਦਰ ਭੇਟਾਂ, ਬਹੁਤ ਭੇਟਾਂ ਨੇ ਇਹਨਾਂ ਦੇ ਕੋਲ, ਜਿਨ੍ਹਾਂ ਨੇ ਦੱਸਿਆ ਵੀ ਕਿਉਂਕਿ ਮੌਕਾ ਮਿਲਦਾ ਇੱਕ ਭੇਟ ਦਾ, ਜਾਗਰਣ ਤੇ ਜਾਈਦਾ, ਇੱਕ ਭੇਟ ਦਾ ਮੌਕਾ ਮਿਲਦਾ, ਉਹ ਟਾਈਮ ਕਦੇ ਅੱਜ ਤੱਕ ਨਹੀਂ ਮਿਲਿਆ ਵੀ ਜਿੱਥੇ ਖੁੱਲ੍ਹ ਕੇ ਗਾਇਆ ਜਾਵੇ। ਇਸ ਕਰਕੇ ਇਸ ਵੀਰ ਨੂੰ, ਕਿਉਂਕਿ ਵੀਰ ਇਦਾਂ ਦੇ ਜੁੜੇ ਹੋਣਗੇ ਜਿਹੜੇ ਜਾਗਰਣ ਵੀ ਕਰਵਾਉਂਦੇ ਨੇ ਆਪਣੇ ਪਿੰਡਾਂ ਦੇ ਵਿੱਚ, ਇਸ ਕਰਕੇ ਇਹ ਸਾਡੇ ਵੀਰ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੱਧ ਤੋਂ ਵੱਧ ਜ਼ਰੂਰ ਮੌਕਾ ਦਿੱਤਾ ਜਾਵੇ ਕੁਲਦੀਪ ਸਿੰਘ ਘਣਗਸ। ਤੇ ਕੁਲਦੀਪ ਜੀ, ਜਾਂਦੇ ਜਾਂਦੇ ਤੁਹਾਡਾ ਜਿਹੜਾ ਸਾਡੇ ਚੈਨਲ ਦੇ ਨਾਲ ਜੁੜੇ ਸਰੋਤਿਆਂ ਨੂੰ ਤੁਸੀਂ ਕੀ ਮੰਗ ਕਰਦੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਸਰ ਇਹੀ ਦੇਣਾ ਚਾਹੁੰਦਾ ਆਪ ਜੀ ਦੇ ਚੈਨਲ ਦੁਆਰਾ ਸੇਵਕ ਚੌਵੀ ਵੀ ਮੈਂ ਇੱਕ ਗਰੀਬ ਪਰਿਵਾਰ ਨਾਲ ਬਿਲੋਂਗ ਕਰਦਾ ਜੀ, ਤੇ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਕਹਿਣਾ ਚਾਹੁੰਦਾ ਸਰੋਤਿਆਂ ਨੂੰ ਵੀ ਮੈਨੂੰ ਕੋਈ ਬਾਂਹ ਫੜੇ ਮੇਰੀ, ਕੋਈ ਮੈਨੂੰ ਅੱਗੇ ਵਧਾਵੇ। ਮੇਰੇ ਅੰਦਰ ਬਹੁਤ ਚਾਅ ਵਾ ਵੀ ਮੈਂ ਵੀ ਕੁਛ ਬਣਾ। ਦੇਖੋ, ਕੁਲਦੀਪ ਮੇਰਾ ਨਾਂ ਜੀ, ਘਣਗਸ ਮੇਰਾ ਪਿੰਡ ਆ। ਮੈਂ ਘਣਗਸ ਇਸ ਲਈ ਪਿੱਛੇ ਲਾਇਆ ਵੀ ਤਾਂ ਕਿ ਮੇਰੇ ਪਿੰਡ ਦਾ ਨਾਂ ਉੱਚਾ ਹੋ ਸਕੇ। ਤੋ ਹੱਥ ਬੰਨ੍ਹ ਕੇ ਬੇਨਤੀ ਆ ਸਰੋਤਿਆਂ ਅੱਗੇ ਵੀ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਜੀ, ਜਿਸ ਤਰ੍ਹਾਂ ਦੀ ਵੀ ਹੋ ਸਕਦੀ ਹੈ।
ਇਹ ਸਨ ਸਾਡੇ ਕੁਲਦੀਪ ਸਿੰਘ ਜੀ ਘਣਗਸ। ਜੁੜੇ ਹੋਏ ਸਾਰੇ ਸਰੋਤਿਆਂ ਤੋਂ ਅਸੀਂ ਵਿਦਾਇਗੀ ਲੈ ਰਹੇ ਹਾਂ, ਕਿਉਂਕਿ ਹੋਰ ਤੁਹਾਨੂੰ ਨਵੀਆਂ-ਨਵੀਆਂ ਵੀਡੀਓ ਵੀ ਜ਼ਰੂਰ ਦਿਖਾਵਾਂਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜ਼ਰੂਰ ਇਸ ਭਰਾ ਦੀ ਵੱਧ ਤੋਂ ਵੱਧ ਜਿਹੜੀ ਸਪੋਰਟ ਕਰੀਏ ਆਪਾਂ ਦਿਲੋਂ, ਜ਼ਰੂਰ ਬਾਈ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।